ਸਵਾਗਤ ਹੈ ਜੀ ਆਪਣਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਜੀ ਆਪਾਂ ਇੱਕ ਟਰਾਲੀ ਸੋਲਾਂ ਸੱਤ ਦੀ ਤੇ ਬਾਕੀ ਦੋ ਟਰੈਕਟਰ ਆ ਜੀ, ਇੱਕ ਉਨਾਹਠ ਗਿਆਰਾਂ ਤੇ ਇੱਕ ਸੋਨਾਲੀਕਾ। ਤਿੰਨੇ ਸੰਦ ਸੇਲ ਆ, ਜ਼ਿਮੀਂਦਾਰਾ ਸੰਦ ਆ ਤੇ ਇਕੱਲੇ ਇਕੱਲੇ ਸੰਦ ਦੀ ਆਪਾਂ ਜਾਣਕਾਰੀ ਦਿੰਨੇ ਆ। ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆਉਂਦੇ ਰਹੂ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਐਡ ਲਗਾਉਣਾ ਚਾਹੁੰਦੇ ਹੋ, ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਤੇ ਸਾਰੀ ਜਾਣਕਾਰੀ ਭੇਜ ਸਕਦੇ ਹੋ ਤੇ ਜਾਂ ਵੀਡੀਓ ਭੇਜ ਸਕਦੇ ਹੋ, ਤੁਹਾਡੀ ਐਡ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਲੱਗ ਜੂਗੀ। ਬਾਕੀ ਹੁਣ ਗੱਲ ਕਰਦੇ ਹਾਂ ਜੀ, ਜਿਹੜੀ ਆਪਾਂ ਤੁਸੀਂ ਦੇਖ ਰਹੇ ਹੋ ਟਰਾਲੀ, ਇਹ ਹੈ, ਇਹਦਾ ਸਾਈਜ਼ ਹੈਗਾ ਜੀ ਸੋਲਾਂ ਸੱਤ, ਸੋਲਾਂ ਸੱਤ ਆ, ਦਸ ਦੀ ਝਾਸੀ ਹੈ ਜੀ ਸਾਰੀ। ਤੇ ਬਾਕੀ ਟਾਟਾ ਦਾ ਲੋਹਾ ਲੱਗਿਆ, ਸੇਲ ਦਾ ਮਾਲ ਆ ਸਾਰਾ। ਤੇ ਤਿੰਨ ਫੁੱਟ ਬੈੱਡ ਲੱਗਿਆ ਜੀ ਉੱਪਰ, ਪਾਈਪਾਂ ਵਾਲਾ ਬੈੱਡ ਆ, ਲੇਜ਼ਰ ਕਟਿੰਗ ਵਾਲਾ, ਸਟੀਲੀ ਜਾਲੀ ਲੱਗੀ ਹੋਈ ਆ ਤਿੰਨ ਫੁੱਟ ਦੀ। ਤੇ ਬਾਕੀ ਟਰਾਲੀ ਪੂਰੀ ਹੈਵੀ ਹੈ ਜੀ ਤੇ ਮੱਛੀ ਹੁੱਕ ਦੇ ਵਿੱਚ ਆ, ਲਾਈਟਾਂ ਵਗੈਰਾ ਪ੍ਰੋਪਰ ਲੱਗੀਆਂ ਹੋਈਆਂ। ਟਾਇਰਾਂ ਦੀ ਕੰਡੀਸ਼ਨ, ਚਾਰਾਂ ਟਾਇਰਾਂ ਦੀ ਕੰਡੀਸ਼ਨ ਚੰਗੀ ਹੈ ਜੀ, ਬੇਦਾਗ ਟਾਇਰ ਹੈਵੀ। ਤੇ ਬਾਕੀ ਰੇਲ ਦਾ ਧੁਰਾ ਜੀ, ਦਸ ਨਟੀ ਹੱਬ ਆ, ਟਾਟਾ ਦੀਆਂ ਹੱਬਾਂ ਦਸ ਨਟੀਆਂ ਜੀ, ਤੇ ਦੇਖ ਸਕਦੇ ਹੋ। ਬਾਕੀ ਰੇਲ ਦਾ ਹਿੱਸਾ ਜੀ, ਇਹ ਵੀ ਬਹੁਤ ਚੰਗਾ ਹਿੱਸਾ। ਤੇ ਏਰੀਆ ਵੀਰਾਂ ਦਾ ਹੈਗਾ ਜੀ ਬਿਆਸ, ਅੰਮ੍ਰਿਤਸਰ ਏਰੀਆ। ਰੇਟ ਹੈਗਾ ਜੀ ਤਿੰਨ ਲੱਖ ਵੀਹ ਹਜ਼ਾਰ ਰੁਪਈਆ। ਬਾਕੀ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਬਿਆਸੀ ਨੜਿਨਵੇਂ ਸੱਤ ਤਿਰਾਸੀ। ਬਾਕੀ ਰੇਟ ਦੇ ਵਿੱਚੋਂ ਮਾਣ ਤਾਣ ਹੋ ਜੂ, ਕੋਈ ਫਿਕਸ ਰੇਟ ਨਹੀਂ ਹੁੰਦਾ, ਵੀਰਾਂ ਨਾਲ ਗੱਲਬਾਤ ਕਰਕੇ ਤੁਸੀਂ ਸੌਦਾ ਕਰ ਸਕਦੇ ਹੋ। ਬਾਕੀ ਅੱਗੇ ਆ ਗਿਆ ਜੀ ਜਿਹੜਾ ਟਰੈਕਟਰ ਉਨਾਹਠ ਗਿਆਰਾਂ ਓਲਡ ਸਕੂਲ, ਤੇ ਸਿੱਧੂ ਮੂਸੇ ਵਾਲੇ ਕਰਕੇ ਟਰੈਕਟਰ ਦੀ ਫਿਰ ਪਹਿਚਾਣ ਬਣ ਗਈ ਆ, ਮਾਰਕੀਟ ਬਣ ਗਈ ਆ। ਇਹ ਉਨਾਹਠ ਗਿਆਰਾਂ ਟਰੈਕਟਰ ਡੀ I ਹੋਇਆ ਵਿਆ ਜੀ, ਡੀ I ਹੋਇਆ ਵਿਆ, ਪਾਵਰ ਸਟੀਅਰਿੰਗ ਵੀ ਹੋਇਆ ਵਿਆ ਟਰੈਕਟਰ ਜੀ। ਟਰੈਕਟਰ 'ਚ ਕੋਈ ਕਮੀ ਪੇਸ਼ੀ ਨਹੀਂ, ਜਿਹੜੇ ਹੁਣ ਦੇ ਟਰੈਕਟਰ ਆਉਂਦੇ ਆ ਉਹਨਾਂ ਦੇ ਬਰਾਬਰ ਦਾ ਟਰੈਕਟਰ ਹੋਇਆ ਪਿਆ। ਟਾਇਰ ਹੈਗੇ ਜੀ ਪਚਾਸੀ ਪਰਸੈਂਟ, ਪਚਾਸੀ ਪਰਸੈਂਟ ਟਾਇਰ ਹੈਗੇ ਆ ਜੀ, ਡੀ I ਹੋਇਆ ਵਿਆ। ਮਾਡਲ ਹੈਗਾ ਜੀ ਦੋ ਹਜ਼ਾਰ, ਦੋ ਹਜ਼ਾਰ ਮਾਡਲ ਟਰੈਕਟਰ ਆ, ਉਨਾਹਠ ਗਿਆਰਾਂ, ਤੇ ਪੰਜਾਬ ਨੰਬਰ ਆ ਜੀ, ਪੰਜਾਬ ਨੰਬਰ ਆ। ਰੇਟ ਹੈਗਾ ਜੀ ਦੋ ਲੱਖ ਤੇ ਅਠਾਨਵੇਂ ਹਜ਼ਾਰ ਰੁਪਈਆ। ਬਾਕੀ ਵੀਰ ਦਾ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ। ਇਸ ਨੰਬਰ 'ਤੇ ਸੰਪਰਕ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਬਾਕੀ ਫਾਈਬਰ ਹੁੱਡ ਤੇ ਡਿੱਕ ਵਗੈਰਾ ਵਧੀਆ ਲੱਗਿਆ ਹੋਇਆ, ਚੰਗੀ ਛਤਰੀ ਲੱਗੀ ਹੋਈ, ਵੇਟ ਵਗੈਰਾ ਵੀ ਲੱਗੇ ਹੋਏ ਆ। ਟਰੈਕਟਰ ਪੂਰਾ ਸੋਹਣਾ, ਹਿੱਸੇ ਇੰਜਨ ਗੇਅਰ ਦਾ ਓਕੇ। ਅੱਗੇ ਆ ਗਿਆ ਟਰੈਕਟਰ ਸੋਨਾਲੀਕਾ ਸੱਠ, ਇਹ ਦੋ ਹਜ਼ਾਰ ਚੌਵੀ ਮਾਡਲ ਸੋਨਾਲੀਕਾ ਸੱਠ ਹੈ ਜੀ। ਤੇ ਕੰਡੀਸ਼ਨ ਤਾਂ ਦੇਖ ਸਕਦੇ ਹੋ, ਨਵਿਆਂ ਵਰਗੀ ਕੰਡੀਸ਼ਨ ਆ। ਇੱਕ ਸਾਲ ਪੁਰਾਣਾ ਟਰੈਕਟਰ ਆ, ਚਾਰ ਪੰਤਾਲੀ ਘੰਟੇ ਚੱਲਿਆ ਜੀ, ਸਿਰਫ ਤੇ ਸਿਰਫ ਪੰਤਾਲੀ ਘੰਟੇ ਟਰੈਕਟਰ ਚੱਲਿਆ। ਬਿਲਕੁਲ ਨਵੇਂ ਟਾਇਰ, ਨਵੀਂ ਕੰਡੀਸ਼ਨ, ਸ਼ੋਰੂਮ ਕੰਡੀਸ਼ਨ ਸਮਝ ਲਓ, ਏਜੰਸੀ 'ਚੋਂ ਆਇਆ ਹੀ ਆ। ਤੇ ਜਿਹੜਾ ਵੀਰਾਂ ਨੇ ਨਵਾਂ ਲੈਣ ਬਾਰੇ ਸੋਚ ਰਹੇ, ਇੱਕ ਵਾਰੀ ਇਹ ਆਪਣਾ ਟਰੈਕਟਰ ਦੀ ਟਰਾਈ ਜ਼ਰੂਰ ਕਰ ਲਿਓ, ਬਿਲਕੁਲ ਨਵਾਂ ਹੀ ਆ। ਹਾਂ, ਰੇਟ ਦੇ ਵਿੱਚ ਤੁਹਾਡਾ ਫਾਇਦਾ ਹੋ ਜੂਗਾ। ਟੂ ਸਪੀਡ ਟਰੈਕਟਰ ਆ ਤੇ ਫਸਟ ਓਨਰ, ਪੰਜਾਬ ਨੰਬਰ, ਸਾਰਾ ਕੁਝ ਓਰੀਜਨਲ। ਪੰਤਾਲੀ ਘੰਟੇ ਟਰੈਕਟਰ ਨਾਲ ਤਾਂ ਕੋਈ ਨਹੀਂ ਵਿਗੜਿਆ ਟਰੈਕਟਰ ਦਾ। ਟੂ ਸਪੀਡ ਆ, ਸੱਤ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ, ਬਾਕੀ ਕੋਈ ਮੌਕੇ 'ਤੇ ਮਾਣ ਤਾਣ ਹੋ ਜਾਊਗਾ। ਟਰੈਕਟਰ ਐ ਸ਼ੋਰੂਮ ਕੰਡੀਸ਼ਨ, ਅਨਟੱਚ ਟਰੈਕਟਰ ਪਿਆ ਜੀ।
ਬਾਕੀ ਰੇਟ ਹੈਗਾ ਜੀ ਸੱਤ ਚਾਲੀ, ਮਾਨਤਾਨ ਹੋ ਜੂ। ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ ਤੇ ਸੰਪਰਕ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।